ਸੋ ਬਈ ਅਸੀਂ ਉਤਰੇ ਸੀ ਡੁਮਰੇ, ਡੁਮਰੇ ਤੋਂ ਉਤਰ ਕੇ ਹੁਣ ਅਸੀਂ ਇੱਥੋਂ 5-7 ਕਿਲੋਮੀਟਰ ਹੈ bandipur ਤੇ ਆ ਬੱਸ ਖੜੀਆਂ ਨੇ, ਇਹਨਾਂ ਵਿੱਚੋਂ ਇੱਕ ਬੱਸ ਜਾਊਗੀ bandipur। ਇਹ ਆਹ ਵਾਲੀ ਬੱਸ ਖੜੀ ਆ ਜਿਹੜੀ। ਔਰ ਅਸੀਂ ਨੇਪਾਲ ਆਏ ਸੀ, ਨੇਪਾਲ ਤੋਂ ਸਿੱਧਾ ਫਲਾਈਟ ਫੜੀ, ਅਸੀਂ ਪਹੁੰਚ ਗਏ ਯੂਰਪ। ਯਾਰ ਇੱਥੇ ਨਾ ਰਿਕਸ਼ੇ ਨਹੀਂ ਹੈਗੇ, ਆਪਣੇ ਦਿੱਲੀ 'ਚ ਜਿਵੇਂ ਰਿਕਸ਼ੇ ਚੱਲਦੇ ਨੇ 10 ਰੁਪਏ 20 ਰੁਪਏ 'ਚ, ਇੱਥੇ ਬੱਸ ਫੜੋ ਜਾਂ ਫਿਰ ਟੈਕਸੀ ਕਰਾਓ, ਸਭ ਤੋਂ ਘੱਟ ਖਰਚਾ ਥੋੜਾ ਲੋਕਲ ਬੱਸ ਦੀ ਹੋਊਗਾ। ਇਹਨਾਂ ਨਾਲ ਨਾ ਫਸ ਜਿਓ, ਜਿਵੇਂ ਆਹ ਖੜੀ ਆ, ਇੱਕ ਪਿੱਛੇ ਖੜੀ ਸੀ, ਇਹ ਧੱਕੇ ਨਾਲ ਜ਼ਬਰਦਸਤੀ ਲੈ ਜਾਂਦੇ ਨੇ ਫੜ ਫੜ ਕੇ, ਠੀਕ ਹੈ ਨਾ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਅੱਜ ਆਪਾਂ ਖੜੇ ਆਂ ਬਈ ਨੇਪਾਲ ਦੇ ਅੰਦਰ ਪੋਖਰਾ ਸ਼ਹਿਰ ਦੇ ਵਿੱਚ। ਸੋ ਇੱਥੇ ਆਪਾਂ ਰੂਮ ਲਿਆ ਹੋਇਆ ਸੀਗਾ ਔਰ ਰੂਮ ਦਾ ਜਿਹੜਾ ਕਿਰਾਇਆ ਸੀ ਉਹ ਸੀਗਾ 650 ਰੁਪਏ ਇੰਡੀਆ ਦਾ, ਠੀਕ ਹੈ, ਔਰ ਇੱਥੋਂ ਦਾ 900 ਰੁਪਏ। ਸੋ ਅੱਜ ਆਪਾਂ ਇੱਥੋਂ ਚੈੱਕ ਆਊਟ ਕਰਾਂਗੇ। ਅੱਜ ਆਪਾਂ ਜਾਵਾਂਗੇ ਇੱਕ ਐਦਾਂ ਦੇ ਪਿੰਡ ਦੇ ਵਿੱਚ ਜਿਹੜਾ ਕਿ ਯੂਰਪ ਕੰਟਰੀ ਵਰਗਾ ਪਿੰਡ ਆ। ਐਵੇਂ ਲੱਗੂਗਾ ਜਾ ਕੇ ਪਿੰਡ ਦੇ ਵਿੱਚ ਕਿ ਆਪਾਂ ਬਾਹਰਲੀ ਕੰਟਰੀ ਕਿਤੇ ਆ ਗਏ, ਜਿਵੇਂ ਕਿ ਯੂਰਪ ਕੰਟਰੀਆਂ ਸੋਹਣੀਆਂ ਸੋਹਣੀਆਂ ਕੰਟਰੀਆਂ ਹੁੰਦੀਆਂ ਨੇ, ਐਂ ਲੱਗੂ ਕਿ ਆਪਾਂ ਉੱਥੇ ਆ ਗਏ। ਬੜਾ ਸੋਹਣਾ ਬਣਾਇਆ ਹੋਇਆ village ਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ, ਪੂਰਾ ਐਕਸਪਲੋਰ ਕਰਾਂਗੇ। ਔਰ ਉੱਥੇ ਇੱਕ ਕੇਬਲ ਕਾਰ ਚੱਲਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿੰਨਾ ਉਹਦਾ ਕਿਰਾਇਆ ਲੱਗਦਾ, ਕਿੱਥੋਂ ਕਿਵੇਂ ਜਾਣਾ, ਕਿੰਨਾ ਟਾਈਮ ਉਹਦਾ ਹੁੰਦਾ, ਠੀਕ ਹੈ, ਸਾਰੀ ਗੱਲਬਾਤ ਕਰਾਂਗੇ। ਸੋ ਜੁੜੇ ਰਹੋ ਵੀਡੀਓ ਵਿੱਚ, ਬਣੇ ਰਹੋ। ਸੋ ਅੱਜ ਜਿਹੜਾ ਮੈਂ ਹੋਟਲ ਲਿਆ ਹੋਇਆ ਸੀਗਾ, ਆਹ ਸੀਗਾ ਫੇਵਾ ਲੇਕ। ਫੇਵਾ ਲੇਕ ਦੇ ਸਾਹਮਣੇ ਆਹ ਸੀਗਾ ਸਾਡਾ ਹੋਟਲ। ਇਹ ਤੁਹਾਨੂੰ ਨੀਚੋਂ ਆ ਕੇ ਦਿਖਾ ਦਾਂ ਇੱਕ ਵਾਰੀ। ਇਹ ਬਾਈਆਂ ਨੇ ਸਾਡੇ ਤੋਂ ਕਿਰਾਇਆ ਲਿਆ ਸੀਗਾ 900 ਰੁਪਏ ਨੇਪਾਲੀ ਔਰ 650 ਰੁਪਏ ਇੰਡੀਆ ਦਾ। ਬੜਾ ਵਧੀਆ ਸੀਗਾ। ਇਹਦੇ ਅੰਦਰ ਹੀ ਤੁਹਾਨੂੰ ਮਿਲ ਜੂਗਾ ਖਾਣ ਵਾਸਤੇ ਖਾਣਾ, ਸਵੇਰ ਦਾ, ਦੁਪਹਿਰ ਦਾ, ਸ਼ਾਮ ਦਾ, ਜਦੋਂ ਮਰਜ਼ੀ ਤਿੰਨ ਟਾਈਮ ਇੱਥੇ ਖਾਣਾ ਮਿਲਦਾ ਔਰ 24 ਘੰਟੇ ਓਪਨ ਰਹਿੰਦਾ, ਠੀਕ ਹੈ। ਜਦੋਂ ਮਰਜ਼ੀ ਆ ਕੇ ਇੱਥੇ ਹੋਟਲ ਲੈ ਲਿਓ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਫੇਵਾ ਲੇਕ ਆ। ਫੇਵਾ ਲੇਕ ਦੇ ਬਿਲਕੁਲ ਕੰਢੇ ਤੇ ਇਹਨਾਂ ਦਾ ਹੋਟਲ ਹੈ। ਬਿਲਕੁਲ ਸਸਤਾ ਵੀ ਪਊਗਾ ਤੇ ਖਾਣ ਪੀਣ ਦਾ ਪ੍ਰਬੰਧ ਪੂਰਾ ਵਧੀਆ ਬਣਾਉਂਦੇ ਨੇ। ਪਰੌਂਠੇ ਬਹੁਤ ਵਧੀਆ ਸੀ, ਕੱਲ ਸਵੇਰੇ ਅਸੀਂ ਖਾ ਕੇ ਗਏ, ਬੱਸ ਦੇ ਵਿੱਚ ਘੁੰਮੇ ਸੀਗੇ, ਠੀਕ ਹੈ। ਸੋ ਅੱਜ ਆਪਾਂ ਜਾਣ ਲੱਗੇ ਹਾਂ bandipur। ਸੋ ਇੱਥੋਂ ਆਪਾਂ ਚੈੱਕ ਆਊਟ ਕਰਕੇ ਬਾਹਰੋਂ ਬੱਸ ਫੜਾਂਗੇ, ਬੱਸ ਫੜ ਕੇ ਬੱਸ ਦਾ ਕਿਰਾਇਆ ਕਿੰਨਾ ਉਹ ਸਾਰਾ ਦੱਸਾਂਗੇ ਤੁਹਾਨੂੰ, ਕਿੰਨਾ ਕਿਰਾਇਆ ਪੈਂਦਾ। ਬਿਲਕੁਲ ਘੱਟ ਖਰਚੇ 'ਚ ਆਪਾਂ ਘੁਮਾ ਰਹੇ ਹਾਂ। ਔਰ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਵੀਡੀਓ 'ਚ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਾਂ ਰੂਮ ਦੇ ਪੈਸੇ ਪਹਿਲਾਂ ਹੀ ਦੇ ਦਿੱਤੇ ਸੀਗੇ, ਆਪਾਂ ਲੱਗੇ ਹੁਣ ਰੂਮ ਚੈੱਕ ਆਊਟ ਕਰਨ। ਔਰ ਇਹ ਖਾਣੇ ਦੇ ਪੈਸੇ, ਕੱਲ ਪਰੌਂਠੇ ਖਾਦੇ ਸੀ ਇੱਥੇ, ਤੇ ਉਹ ਖਾਣੇ ਦੇ ਪੈਸੇ ਦੇ ਕੇ ਫਿਰ ਆਪਾਂ ਚੱਲਾਂਗੇ ਇੱਥੋਂ, ਬੱਸ ਫੜਾਂਗੇ, ਪ੍ਰਿਥਵੀ ਚੌਂਕ ਜਾਵਾਂਗੇ, ਉੱਥੋਂ ਫਿਰ ਅੱਗੇ ਬੱਸ ਫਿਰ ਦੁਬਾਰੇ ਫੜਾਂਗੇ ਕਾਠਮੰਡੂ ਦੀ, bandipur ਉਤਰਾਂਗੇ ਆਪਾਂ, ਠੀਕ ਹੈ। ਯਾਰ ਇੱਥੇ ਨਾ ਰਿਕਸ਼ੇ ਨਹੀਂ ਹੈਗੇ, ਆਪਣੇ ਦਿੱਲੀ 'ਚ ਜਿਵੇਂ ਰਿਕਸ਼ੇ ਚੱਲਦੇ ਨੇ 10 ਰੁਪਏ 20 ਰੁਪਏ 'ਚ, ਇੱਥੇ ਬੱਸ ਫੜੋ ਜਾਂ ਫਿਰ ਟੈਕਸੀ ਕਰਾਓ। ਹੁਣ ਅਸੀਂ ਬੱਸ ਦੀ ਵੇਟ ਕਰ ਰਹੇ ਹਾਂ, ਬੱਸ ਵਾਲਾ 30-35 ਰੁਪਏ ਲਊਗਾ ਮੈਨੂੰ ਲੱਗਦਾ। 3.5 ਕਿਲੋਮੀਟਰ ਇੱਥੋਂ ਚੌਂਕ ਆ ਜਿਹੜਾ ਬੱਸ ਸਟੈਂਡ, ਉੱਥੇ ਜਾਣ ਦਾ। ਇਹ ਨਹੀਂ ਆਈ। ਤੇ ਜਿਹੜੇ ਟੈਕਸੀ ਆ ਉਹ ਲੈ ਰਹੇ ਨੇ 400 ਰੁਪਏ ਨੇਪਾਲੀ, ਤੇ ਉਹਦੇ ਨਾਲੋਂ ਸਾਨੂੰ ਵਧੀਆ ਕਿ ਬੱਸ ਫੜਾਂਗੇ, ਬੱਸ ਵਿੱਚ ਜਾਵਾਂਗੇ। ਹੁਣ ਬੱਸ ਦੀ ਵੇਟ ਕਰ ਰਹੇ ਹਾਂ, ਉਦੋਂ ਤੱਕ ਥੋੜਾ ਅਸੀਂ ਅੱਗੇ ਚੱਲ ਕੇ ਆ ਰਹੇ ਹਾਂ। ਸੋ ਬਾਈ ਸਾਨੂੰ ਮਿਲ ਗਈ ਬੱਸ। ਇਹ ਬੱਸ ਦੇ ਲੱਗੇ ਨੇ ਸਾਨੂੰ ਚੌਂਕ ਤੱਕ, ਬੱਸ ਸਟੈਂਡ ਤੱਕ ਜਾਣ ਦੇ 40 ਰੁਪਏ ਇੱਕ ਬੰਦੇ ਦੇ, ਦੋ ਜਣਿਆਂ ਦੇ ਦਿੱਤੇ ਨੇ ਅਸੀਂ ਨੇ 80 ਰੁਪਏ, ਠੀਕ ਹੈ। ਸੋ ਇਹ ਫਿਰ ਵੀ ਸਸਤੀ ਪੈ ਗਈ ਸਾਨੂੰ। ਪਰ ਗੱਲ ਐਵੇਂ ਆ ਕਿ ਸਾਨੂੰ ਅਗਰ ਟੈਕਸੀ ਕਰਦੇ ਤਾਂ ਸਾਨੂੰ 400 ਰੁਪਏ ਲੈਣਾ ਸੀ ਉਹਨੇ, ਪਰ ਇਹ ਫਿਰ ਵੀ ਸਾਨੂੰ 80 ਰੁਪਏ ਵਿੱਚ। ਹੁਣ ਅਸੀਂ ਚੌਂਕ ਤੇ ਪਹੁੰਚਾਂਗੇ, ਉਸ ਤੋਂ ਫਿਰ ਫੜਾਂਗੇ ਅਸੀਂ bandipur village ਦੀ ਬੱਸ।
ਸੋ ਬਈ ਦੋਸਤੋ, ਆਪਾਂ ਨੂੰ ਬੱਸ ਨੇ ਉਤਾਰਿਆ ਸੀਗਾ ਪ੍ਰਿਥਵੀ ਚੌਂਕ ਤੇ, ਤੇ ਆਹ ਜਿਹੜੀਆਂ ਦੇਖ ਸਕਦੇ ਹੋ ਬੱਸਾਂ ਜੀਆਂ ਵਾਲੇ ਹਾਕਾਂ ਮਾਰਦੇ ਫਿਰਦੇ ਨੇ ਕਿ ਇਹਦੇ ਵਿੱਚ ਵਗ ਜਾਓ, ਤੁਹਾਡੇ ਤੋਂ 350 ਰੁਪਏ ਲਵਾਂਗੇ bandipur ਜਾਣ ਦਾ, ਉੱਥੋਂ ਅੱਗੇ ਇੱਕ ਹੋਰ ਚੇਂਜ ਕਰਾਂਗੇ। ਮਤਲਬ ਕਿ ਇਹ ਧੱਕੇ ਨਾਲ ਹੀ ਜ਼ਬਰਦਸਤੀ ਲੈ ਜਾਂਦੇ ਨੇ, ਧਿਆਨ ਰੱਖਿਓ ਮਾੜਾ ਜਿਹਾ। ਆਪਾਂ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਜਿੱਥੇ ਵੀ ਹੋਊਗੇ ਬੱਸ ਲਿਓ, ਮਤਲਬ ਕਿ ਲੋਕਲ ਬੱਸ ਲੈਣੀ ਤੁਸੀਂ ਨੇ, ਸਭ ਤੋਂ ਘੱਟ ਖਰਚਾ ਤੁਹਾਡਾ ਲੋਕਲ ਬੱਸ ਦੀ ਹੋਊਗਾ। ਇਹਨਾਂ ਨਾਲ ਨਾ ਫਸ ਜਿਓ, ਜਿਵੇਂ ਆਹ ਖੜੀ ਆ, ਇੱਕ ਪਿੱਛੇ ਖੜੀ ਸੀ, ਇਹ ਧੱਕੇ ਨਾਲ ਜ਼ਬਰਦਸਤੀ ਲੈ ਜਾਂਦੇ ਨੇ ਫੜ ਫੜ ਕੇ, ਠੀਕ ਹੈ ਨਾ। ਬਾਈ ਆਪਾਂ ਨੂੰ ਬੱਸ ਮਿਲੀ ਹੈ ਸਭ ਤੋਂ ਸਸਤੀ, 250 ਰੁਪਏ ਵਿੱਚ ਇਹ ਲੈ ਕੇ ਜਾਊਗੀ ਥੋੜਾ ਜਿਹਾ ਪਿੱਛੇ, bandipur ਤੋਂ ਪਿੱਛੇ। ਉੱਥੋਂ ਅੱਗੇ bandipur ਜਾਵਾਂਗੇ, ਫਿਰ ਉੱਥੋਂ ਅੱਗੇ 50 ਰੁਪਏ ਹੋਰ ਲੱਗਣਗੇ, 300 ਰੁਪਏ ਤੱਕ ਅਸੀਂ bandipur ਜਾਵਾਂਗੇ ਹੁਣ। ਸੋ ਦੋਸਤੋ, ਆਪਾਂ ਬਹਿ ਗਏ ਹਾਂ ਬੱਸ ਦੇ ਵਿੱਚ। ਬੱਸ ਵਾਲੇ ਮੰਗ ਰਹੇ ਸੀ ਆਪਣੇ ਤੋਂ 350 ਰੁਪਏ, ਆਪਾਂ ਖਿੱਚ ਧੂ ਕਰਕੇ 250 ਰੁਪਏ ਤੱਕ ਲੈ ਆਏ। ਸਭ ਤੋਂ ਸਸਤੀ 250 ਰੁਪਏ ਤੋਂ ਤੱਕ ਕੋਈ ਵੀ ਨਹੀਂ ਜਾਣੀ ਸੀ, ਠੀਕ ਹੈ। 250 ਰੁਪਏ ਤੱਕ ਜਿੱਥੇ ਜਾਊਗੀ, ਡੈਮਰੋ ਡੋਮਰੋ ਕਰਕੇ ਕੋਈ ਪਿੰਡ ਦਾ ਕੋਈ ਹੋਏਗਾ, ਉੱਥੇ ਜਾਏਗੀ। ਉੱਥੋਂ ਅੱਗੇ ਜਾਵਾਂਗੇ ਆਪਾਂ bandipur, ਉੱਥੋਂ ਅੱਗੇ 50 ਰੁਪਏ ਹੋਰ ਲੱਗਣਗੇ, ਠੀਕ ਹੈ। ਸੋ ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗਦਾ। ਔਰ ਇੱਥੇ ਮੈਂ ਬੈਠਾ ਵਿੰਡੋ 'ਤੇ, ਬੱਸ ਵਧੀਆ ਵੈਸੇ ਤੇ ਜ਼ਿਆਦਾ ਖਰਾਬ ਨਹੀਂ ਹੈਗੀ, ਵਧੀਆ ਬੱਸ ਮਿਲੀ ਆ 250 ਰੁਪਏ ਵਿੱਚ, ਕੋਈ ਮਾੜੀ ਨਹੀਂ ਹੈਗੀ, ਠੀਕ ਹੈ। ਸੋ ਬਈ ਅਸੀਂ ਉਤਰੇ ਸੀ ਡੁਮਰੇ, ਡੁਮਰੇ ਤੋਂ ਉਤਰ ਕੇ ਹੁਣ ਅਸੀਂ ਇੱਥੋਂ 5-7 ਕਿਲੋਮੀਟਰ ਹੈ bandipur, ਤੇ ਆ ਬੱਸ ਖੜੀਆਂ ਨੇ, ਇਹਨਾਂ ਵਿੱਚੋਂ ਇੱਕ ਬੱਸ ਜਾਊਗੀ bandipur. ਇਹ ਆਹ ਵਾਲੀ ਬੱਸ ਖੜੀ ਆ ਜਿਹੜੀ, ਆ ਲਿਖਿਆ ਹੋਇਆ bandipur. ਇਹ ਦੇਖਦੇ ਆ ਕਿੰਨਾ ਕਿਰਾਇਆ ਲੈਂਦੇ ਨੇ ਹੁਣ, ਠੀਕ ਹੈ। ਬੱਸ ਵਿੱਚ ਬੈਠੇ ਆ ਅਸੀਂ, ਜਾ ਰਹੇ bandipur, ਤੇ ਆ ਆਪਣੀ ਮੈਡਮ ਬੈਠੇ ਨੇ, ਕਿਆ ਨਾਮ ਹੈ?
ਮਾਈਕਾ।
ਮਾਈਕਾ, ਮਾਈਕਾ ਨੇ।
Maika.
ਇਹ ਹੈਗੇ ਨੇ ਨੀਦਰਲੈਂਡ ਤੋਂ ਔਰ ਇਹ ਇੱਕ ਡਾਕਟਰ ਨੇ, ਤੇ ਇਹ ਹੁਣ 3 ਮਹੀਨੇ ਤੋਂ ਇਕੱਠੇ ਘੁੰਮ ਰਹੇ ਨੇ, ਤੇ ਘੁੰਮਦੇ ਘੁੰਮਦੇ ਹੁਣ ਇਹ ਨੇਪਾਲ ਘੁੰਮ ਰਹੇ ਨੇ।
It's my Instagram account. You make vlogs for Instagram.
ਨੇਪਾਲ ਤੋਂ ਬਾਅਦ ਇਹ ਜਾਣਗੇ India, India ਆਉਣਗੇ ਸ਼ਨੀਵਾਰ ਨੂੰ, ਇੰਡੀਆ ਘੁੰਮ ਕੇ ਫਿਰ ਅੱਗੇ ਜਾਣਗੇ Philippine ਘੁੰਮਣਾ, ਕਾਫੀ ਕੁਛ ਘੁੰਮਣਾ ਮਤਲਬ ਇਹਨਾਂ ਨੇ, ਹਨਾ।
Ah. Yeah, it's I don't have that many followers. Oh, no, no problem. People don't have.
ਸੋ ਲੋ ਵੀ ਦੋਸਤੋ, ਬੱਸ ਨੇ ਸਾਨੂੰ ਉਤਾਰਤਾ, ਬੜੀ ਜ਼ਿਆਦਾ ਉੱਪਰ ਆਇਆ ਅਸੀਂ, 4200 ਫੁੱਟ ਉੱਪਰ ਆ ਗਏ ਹਾਂ। ਦੇਖਦੇ ਹਾਂ ਹੁਣ, ਦਿਖਾਉਣੇ ਆ ਕਿੱਥੇ ਕਾ village, ਲੱਭਦੇ ਆ ਕਿੱਥੇ ਆ ਪਿੰਡ ਉਹ ਜਿਹੜਾ ਕਹਿੰਦੇ ਨੇ ਯੂਰਪ ਕੰਟਰੀ ਵਰਗਾ ਪਿੰਡ ਆ। ਸੋ ਲਓ ਜੀ, ਆਪਾਂ ਪਹੁੰਚ ਗਏ ਆ ਯੂਰਪ ਕੰਟਰੀ ਦੇ ਅੰਦਰ ਖੜੇ ਆ ਇਸ ਟਾਈਮ। ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ ਯੂਰਪ ਕੰਟਰੀ ਦਾ। ਔਰ ਅਸੀਂ ਨੇਪਾਲ ਆਏ ਸੀ, ਨੇਪਾਲ ਤੋਂ ਸਿੱਧਾ ਫਲਾਈਟ ਫੜੀ, ਅਸੀਂ ਪਹੁੰਚ ਗਏ ਯੂਰਪ। ਦੇਖ ਸਕਦੇ ਹੋ ਆ ਸਾਰਾ ਬਾਈ ਹਿੰਦੀ ਲਿਖੀ ਹੋਈ ਹੈ ਯੂਰਪ ਕੰਟਰੀ ਵਿੱਚ, ਠੀਕ ਹੈ। ਦੇਖੋ ਕਿੰਨਾ ਸੋਹਣਾ ਘਰ ਬਣੇ ਹੋਏ ਨੇ। ਆਹ ਦੇਖੋ ਉੱਪਰੋਂ, ਕਿਆ ਬਾਤ ਆ, ਮਜ਼ੇਦਾਰ ਨੇ ਯਾਰ। ਆਹ ਦੇਖੋ ਇੱਧਰ ਕਿੰਨਾ ਸੋਹਣਾ ਵਿਊ ਆ, ਕਿਆ ਬਾਤ ਆ। ਆਹ ਦੇਖੋ, ਬੱਲੇ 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 ਬੱਲੇ, ਮਜ਼ਾ ਆ ਗਿਆ ਬਾਈ। ਦੇਖੋ ਲੈ ਵੀ ਦੇਖਦੇ ਹਾਂ ਹੁਣ ਇੱਥੋਂ ਕੀ ਖਾਣਾ ਪੀਣਾ, ਪਹਿਲਾਂ ਭੁੱਖ ਲੱਗ ਰਹੀ ਆ। ਓਲਡ ਹੋਮ ਇੱਥੋਂ ਦੇਖ ਲੈਂਦੇ ਆ, ਅਗਰ ਕੁਛ ਵਧੀਆ ਮਿਲੂਗਾ ਖਾਣ ਪੀਣ ਨੂੰ ਇੱਥੋਂ ਖਾ ਲਾਂਗੇ। ਉਹ ਸਾਹਮਣੇ ਦੇਖੋ, ਇੱਕ ਵਾਰੀ ਵਿਊ ਚੈੱਕ ਕਰੋ, ਇਹ ਉਹ ਦੇਖੋ, ਕਿਆ ਬਾਤ ਹੈ, ਕਿਆ ਨਜ਼ਾਰਾ ਦੇਖੋ।
ਸਹੀ ਗੱਲ ਆ ਬਾਈ, ਨੇਪਾਲ ਸੋਹਣਾ ਬਹੁਤ ਆ ਵੈਸੇ। ਦੇਖੋ, ਆਹ ਖੜ੍ਹੇ ਹਾਂ ਅਸੀਂ ਤੇ ਇੱਥੇ ਦੇਖ ਲੈਣਾ ਕੁਝ ਖਾਣ ਪੀਣ ਨੂੰ, ਅਗਰ ਕੁਝ ਮਿਲੂਗਾ ਵਧੀਆ ਜਿਹਾ, ਠੀਕ ਹੈ, ਫਿਰ ਦਿਖਾਉਣਾ ਤੁਹਾਨੂੰ ਕੀ ਕੁਝ ਮਿਲਦਾ ਇੱਥੇ ਖਾਣ ਨੂੰ। ਇੱਥੇ ਰੈਸਟੋਰੈਂਟ ਦੇਖੋ ਕਿੰਨੇ ਸੋਹਣੇ ਬਣੇ ਹੋਏ ਨੇ, ਠੀਕ ਹੈ। ਆਹ ਦੇਖ ਸਕਦੇ ਹੋ, ਇੱਦਾਂ ਬੈਠੇ, ਇੱਥੇ ਬੈਠ ਕੇ ਤੁਸੀਂ ਫੋਟੋਆਂ ਖਿਚਵਾ ਸਕਦੇ ਹੋ, ਹਨਾ। ਜਿੱਦਾਂ ਕੁਰਸੀਆਂ ਲੱਗੀਆਂ ਹੋਈਆਂ ਨੇ, ਸੇਮ ਇੱਦਾਂ ਬਾਹਰਲੀਆਂ ਕੰਟਰੀਆਂ 'ਚ ਹੁੰਦਾ, ਯੂਰਪ ਕੰਟਰੀ 'ਚ ਇੱਦਾਂ ਹੀ ਹੁੰਦੀਆਂ ਨੇ ਸਾਰੀਆਂ ਕੰਟਰੀਆਂ, ਠੀਕ ਹੈ। ਸੋ ਇੱਧਰ ਉਹ ਚੈਸ ਖੇਡ ਰਹੇ ਨੇ ਬਾਈ ਮੈਨੂੰ ਲੱਗਦਾ। ਔਰ ਇਹ ਕੋਈ ਮੰਦਿਰ ਬਣਿਆ ਹੋਇਆ, ਇਹ ਮੰਦਿਰ 'ਤੇ ਦਰਸ਼ਨ ਕਰ ਸਕਦੇ ਹੋ ਤੁਸੀਂ, ਠੀਕ ਹੈ। ਔਰ ਇਹ ਸਾਈਡ ਦੇਖ ਸਕਦੇ ਹੋ, ਜਿਵੇਂ ਕਿ ਆਹ ਵਾਲਾ ਰੈਸਟੋਰੈਂਟ ਨੇ, ਇਹ ਨਾ ਇੱਥੋਂ ਲੈ ਕੇ ਉਹ ਸਾਹਮਣੇ ਦਰਵਾਜ਼ਾ ਆ, ਉੱਥੋਂ ਲੈ ਕੇ ਇਹ ਸਾਰਾ ਐਂਡ ਤੱਕ ਪੂਰਾ ਇਹ village ਇੱਦਾਂ ਹੀ ਬਣਿਆ ਹੋਇਆ, ਬੜਾ ਸੋਹਣਾ ਬਣਾ ਰੱਖਿਆ। ਇਹ ਸਾਰੇ ਹੋਟਲ ਵਗੈਰਾ ਨੇ, ਮਤਲਬ ਇੱਕ ਤਰ੍ਹਾਂ ਨਾਲ ਇਹ ਮਾਰਕੀਟ ਵਗੈਰਾ ਆ ਜਾਂਦੀ ਆ। ਆਹ ਅੰਦਰ ਨਿਕਲੇ ਨੇ ਮੈਨੂੰ ਲੱਗਦਾ ਬਾਈ, ਇੱਧਰ ਕੋਈ ਮੰਦਿਰ ਵਗੈਰਾ ਹੋਊਗਾ ਅੰਦਰ। ਇੱਧਰ ਇਹ ਵੀ ਮੰਦਿਰ ਜਿਹਾ ਲੱਗ ਰਿਹਾ ਤੇ ਉਹ ਵੀ ਮੰਦਿਰ ਲੱਗ ਰਿਹਾ। ਇਹ ਅੰਦਰੋਂ ਨਿਕਲੇ ਹੋਣਗੇ ਬਾਈ। ਔਰ ਬਾਕੀ ਅੰਦਰ ਹੋਰ ਪਿੰਡ 'ਚ ਜਾਣਾ, ਇੱਥੋਂ ਥੱਲੇ ਉਤਰ ਕੇ ਤੁਸੀਂ ਅੱਗੇ ਜਾ ਸਕਦੇ ਹੋ, ਹਨਾ। ਇੱਧਰ ਸਾਹਮਣੇ ਉੱਧਰ ਜਾ ਸਕਦੇ ਹੋ, ਇਹ ਇੱਧਰਲੀ ਸਾਈਡ ਜਾ ਸਕਦੇ ਹੋ। ਇਹ ਸੇਮ ਇੱਦਾਂ ਬਣਾ ਰੱਖਿਆ ਕਿ ਜਿਵੇਂ ਯੂਰਪ ਕੰਟਰੀਆਂ ਦੇ ਘਰ ਹੁੰਦੇ ਨੇ, ਹੋਟਲ ਹੁੰਦੇ ਨੇ, ਰੈਸਟੋਰੈਂਟ ਹੁੰਦੇ ਨੇ, ਸੇਮ ਉੱਦਾਂ ਹੀ ਬਣਾ ਰੱਖਿਆ ਇਹ। ਸੋ ਬਾਈ ਅਸੀਂ ਨਾ ਉੱਤੋਂ ਥੱਲੇ ਆਏ ਹਾਂ, ਜਿੱਥੇ ਤੁਹਾਨੂੰ ਬੱਸ ਉਤਾਰੂਗੀ ਉੱਥੋਂ ਸਿੱਧੇ ਸਿੱਧੇ ਜਾਈ ਜਾਣਾ, ਪੂਰੀ ਮਾਰਕੀਟ ਘੁੰਮਣੀ ਹੈ ਜਿਹੜੀ ਮੈਂ ਹੁਣ ਘੁੰਮ ਕੇ ਆਇਆ। ਤੇ ਹੁਣ ਮੈਂ ਜਾ ਰਿਹਾ ਅੱਗੇ ਕੇਬਲ ਕਾਰ ਕਰਨ ਵਾਸਤੇ, ਕਿੱਦਾਂ ਦੀ ਹੋਏਗੀ ਉਹ ਦੇਖਦੇ ਹਾਂ। ਇੱਕ ਨਾ ਇੱਥੇ ਤੁਸੀਂ ਦੇਖੀ ਹੋਊਗੀ ਉਹ ਤਾਰਾਂ ਜਿਹੀਆਂ ਦੇ ਉੱਪਰ ਜਾਂਦੇ ਨੇ ਲੋਕੀ ਲਮਕ ਕੇ, ਹਨਾ, ਉਹ ਇੱਦਾਂ ਜਾਂਦੇ ਨੇ ਤੇ ਦੂਜੀ ਸਾਈਡ ਤੋਂ ਲੈ ਜਾਂਦੇ ਨੇ। ਉਹ ਕਿੰਨਾ ਪ੍ਰਾਈਜ਼ ਵਗੈਰਾ ਸਾਰਾ ਕੁਛ ਆਪਾਂ ਦੱਸਾਂਗੇ ਤੁਹਾਨੂੰ। ਤੇ ਬਾਕੀ ਇੱਧਰ ਹੁਣ ਮੈਂ ਜਿੱਦਾਂ ਇਹ ਸੁੰਨਸਾਨ ਪਈ ਹੈ ਜਮਾਂ, ਆਹ ਦੇਖੋ ਇੱਦਾਂ ਮਾਰਕੀਟ ਲੱਗੀ ਹੁੰਦੀ ਹੈ, ਕਿਸੇ ਨੇ ਕੁਛ ਲੈਣਾ ਇੱਥੋਂ ਲੈ ਸਕਦੇ ਹੋ, ਹਨਾ। ਤੇ ਇੱਦਾਂ ਮਾਰਕੀਟ ਹੁੰਦੀ ਹੈ ਇੱਥੇ। ਬਾਕੀ ਆਹ ਘਰ ਬਣੇ ਹੋਏ ਨੇ ਇੱਥੇ ਇੱਦਾਂ ਦੇ ਪੁਰਾਣੇ ਪੁਰਾਣੇ ਟਾਈਪ ਦੇ। ਤੇ ਇਹ ਪਹਾੜੀ ਇਲਾਕਾ ਸਾਰਾ, ਬਹੁਤ ਉੱਚੇ ਆ ਗਏ ਅਸੀਂ। ਇਸ ਟਾਈਮ ਖੜ੍ਹੇ ਹਾਂ 4000 ਫੁੱਟ 'ਤੇ ਖੜ੍ਹੇ ਹਾਂ, 4200 ਫੁੱਟ ਉੱਪਰ ਖੜ੍ਹੇ ਹਾਂ ਅਸੀਂ ਇਸ ਟਾਈਮ, ਠੀਕ ਹੈ। ਸੋ ਦੇਖਦੇ ਹਾਂ ਅੱਗੇ ਕਿੱਥੇ ਕੇਬਲ ਕਾਰ ਹੈ ਕੋਈ। ਇੱਕ ਹੋਰ ਵੀ ਦੋ ਚੀਜ਼ਾਂ ਸੀ ਇੱਥੇ ਐਕਟੀਵਿਟੀਆਂ ਕਰਨ ਵਾਸਤੇ, ਉਹੀ ਦੇਖਣ ਜਾ ਰਹੇ ਹਾਂ। ਲੱਭ ਨਹੀਂ ਰਹੀਆਂ ਸਾਨੂੰ, ਪਰ ਲੱਭ ਰਹੇ ਹਾਂ, ਕੋਈ ਨਹੀਂ, ਚੱਲ ਰਹੇ ਹਾਂ ਹਜੇ ਹੌਲੀ ਹੌਲੀ। ਆਹ ਘਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦੋਨੇ ਸਾਈਡਾਂ ਤੋਂ, ਆਹ ਵੀ ਤੇ ਆਹ ਵਾਲਾ ਵੀ। ਬਾਈ ਜਿਹੜਾ ਇਹ ਪਿੰਡ ਆ ਨਾ, ਇੱਥੇ ਲੋਕੀ ਬਹੁਤ ਘੱਟ ਆਉਂਦੇ ਨੇ। ਅਗਰ ਤੁਸੀਂ ਇੱਥੇ ਨੇਪਾਲ 'ਚ ਆ ਰਹੇ ਹੋ ਤਾਂ bandipur ਨੂੰ ਕਦੇ ਵੀ ਸਕਿੱਪ ਨਾ ਕਰਨਾ, ਇੱਥੇ ਜ਼ਰੂਰ ਆਇਓ। ਇੱਥੇ ਬਹੁਤ ਜ਼ਿਆਦਾ ਤੁਹਾਨੂੰ ਫੀਲਿੰਗ ਆਊਗੀ ਕਿ ਮੈਂ ਯੂਰਪ ਕੰਟਰੀ 'ਚ ਘੁੰਮ ਰਿਹਾ, ਹਨਾ। ਤੇ ਹੁਣ ਅਸੀਂ ਲੱਭਣ ਲੱਗੇ ਹਾਂ ਇੱਥੇ ਕੇਬਲ ਕਾਰ, ਲੱਗਦਾ ਉਹ ਜਾ ਰਹੀ ਆ। ਇਹ ਪੁੱਛਦੇ ਹਾਂ ਅਸੀਂ ਕਿੱਥੋਂ ਮਿਲੂਗੀ ਸਾਨੂੰ ਕੇਬਲ ਕਾਰ। ਇਹਦੀ ਰਾਈਡ ਦਿਖਾਉਣਾ ਤੁਹਾਨੂੰ ਕਰਕੇ ਹੁਣ। ਸਭ ਤੋਂ ਉੱਚਾ ਹੋਟਲ ਹੈ ਇਹ ਨੇਪਾਲ ਦਾ। ਇਹਦੀ ਉਚਾਈ ਹੈ ਜਿਹੜੀ 4354 ਫੁੱਟ ਉਚਾਈ ਹੈ ਇਹਦੀ, ਦੇਖੋ ਸਭ ਤੋਂ ਉੱਪਰ ਹੈ ਉਹ। ਅਸੀਂ ਖੜ੍ਹੇ ਹਾਂ ਇੱਥੇ ਹਜੇ। ਸੋ ਆਹ ਆ ਜੀ ਟੁੰਡੀ ਖੇਲ bandipur. ਇੱਥੇ ਆਪਾਂ ਦੇਖ ਸਕਦੇ ਹਾਂ ਜਿੱਦਾਂ ਕਿ ਉਹ ਲੋਕੀ ਆ ਰਹੇ ਨੇ, ਉਹ ਸਾਰੇ ਬਾਹਰ ਦੇ ਲੋਕੀ ਨੇ, ਘੁੰਮਣ ਫਿਰਨ ਆਉਂਦੇ ਨੇ ਇੱਥੇ ਦੇਖਣ ਵਾਸਤੇ। ਤੇ ਇਹ ਟਰੈਕ ਬਣਿਆ ਹੋਇਆ ਇੱਦਾਂ ਤੁਰਨ ਫਿਰਨ ਵਾਸਤੇ, ਸਾਰੇ ਬਾਹਰਲੇ ਦੇਸ਼ ਵਾਲੇ ਲੋਕੀ ਘੁੰਮ ਰਹੇ ਨੇ। ਦੇਖੋ ਇੱਥੇ ਇੱਕ ਉਹ ਘੋੜੇ 'ਤੇ ਬੈਠਾ, ਗਧੇ ਤੇ ਪਤਾ ਨਹੀਂ ਕੀ ਆ। ਤੇ ਇਦਾਂ ਦਾ ਕੋਈ ਨਜ਼ਾਰਾ ਮਤਲਬ ਹਨਾ। ਬਾਕੀ ਅੱਗੇ ਚੱਲ ਰਹੇ ਹਾਂ, ਹੋਰ ਦੇਖਦੇ ਹਾਂ। ਇਧਰੋਂ ਅਸੀਂ ਆਏ ਹਾਂ ਪਿੱਛੋਂ, ਤੇ ਉਹਦੇ ਬਾਅਦ ਫਿਰ ਆਪਾਂ ਕਰਾਂਗੇ ਕੇਬਲ ਕਾਰ। ਬਈ ਹੁਣ ਮੈਂ ਤੁਹਾਨੂੰ ਇਹ ਦਿਖਾਉਣਾ ਕਿ ਅਸੀਂ ਆਏ ਕਿੱਥੋਂ ਆ ਥੱਲੋਂ, ਠੀਕ ਹੈ। ਆਹ ਦੇਖੋ ਇੱਧਰ ਦੇਖੋ, ਉਹ ਸਾਹਮਣੇ ਆਇਆ ਸੀ। ਇਹ ਦੇਖੋ ਬਾਈ, ਆ ਇੱਥੋਂ ਆਇਆ ਸੀ। ਇਹ ਆ ਥੱਲੇ ਡੁਮਰੇ ਪਿੰਡ ਤੋਂ ਉੱਪਰ ਆਇਆ ਸੀ bandipur. ਦੇਖੋ ਬਈ, ਆਹ ਖੜਿਆ ਇੱਥੇ ਆ ਕੇ, ਆਹ ਉਰੇ ਆਇਆ। ਲਓ ਜੀ, ਆਪਾਂ ਨੂੰ ਲੱਭ ਗਈ ਕੇਬਲ ਕਾਰ। ਦੇਖਦੇ ਹਾਂ ਕਿ ਉੱਥੇ ਜਾ ਕੇ ਕਿੰਨਾ ਪ੍ਰਾਈਜ਼ ਆ, ਕਿੰਨਾ ਕੁ ਡਰ ਲੱਗਦਾ। ਤੁਹਾਨੂੰ ਮੈਂ ਦਿਖਾਉਣਾ ਇੱਥੇ ਖੜ ਕੇ। ਇਸ ਟਾਈਮ ਮੈਂ ਖੜਿਆ ਇੱਥੇ, ਦੇਖ ਸਕਦੇ ਹੋ ਮੇਰੇ ਪਿੱਛੇ ਕਿੰਨੀ ਵੱਡੀ ਖਾਈ ਹੈ। ਸੋ ਆਪਾਂ ਜਾਣਾ ਉਹ ਸਾਹਮਣੇ, ਦੇਖੋ, ਇਹ ਆਹ ਦੇਖੋ, ਇੱਥੋਂ ਚੱਲੂਗੀ ਆਪਣੀ ਕੇਬਲ ਕਾਰ, ਜਿਵੇਂ ਕਿ ਉਹ ਖੜੀ ਆ ਸਾਹਮਣੇ, ਇਹਦੇ ਵਿੱਚ ਬੈਠਾਂਗੇ ਆਪਾਂ। ਇਹ ਆਪਾਂ ਨੂੰ ਲੈ ਕੇ ਜਾਊਗੀ, ਉਹ ਉੱਪਰੋਂ ਲੈ ਕੇ ਜਾਊਗੀ ਥੱਲੇ ਬਿਲਕੁਲ, ਇਹ ਉਹ ਉੱਥੇ ਲੈ ਕੇ ਜਾਊਗੀ ਇਹ ਥੱਲੇ। ਉੱਥੋਂ ਆਪਾਂ ਨੂੰ ਮਿਲ ਜੂਗੀ ਬੱਸ ਤੇ ਫਿਰ ਆਪਾਂ ਜਾਵਾਂਗੇ ਕਾਠਮੰਡੂ, ਠੀਕ ਹੈ। ਅਸੀਂ ਹੁਣ ਜਾ ਰਹੇ ਹਾਂ ਸਾਹਮਣੇ। ਆਹ ਦੇਖੋ, ਇੱਥੇ bandipur ਦਾ ਹਸਪਤਾਲ ਵੀ ਹੈ। ਹਰ ਕਿਸੇ ਨੂੰ ਕੋਈ ਬਿਮਾਰੀ ਠਮਾਰੀ ਹੋ ਜਾਂਦੀ ਹੈ, ਉਰੇ ਆ ਕੇ ਉਹ ਦਵਾਈ ਲੈ ਸਕਦਾ। ਔਰ ਇੱਧਰ ਐਂਬੂਲੈਂਸ ਵੀ ਖੜੀ ਹੈ ਪੀਲੇ ਰੰਗ ਦੀ। ਔਰ ਆਪਾਂ ਉਹ ਦਿਖਾ ਰਿਹਾ ਸੀ ਮੈਂ ਤੁਹਾਨੂੰ ਇੱਕ ਸਵੇਰੇ, ਤੇ ਉਹ ਦੇਖੋ ਹੋਟਲ ਜਾ, ਉਹ ਸੀਗਾ ਉਹ ਵਾਲਾ। ਬਈ ਅਗਰ ਤੁਸੀਂ ਨੇਪਾਲ ਆਉਣੇ ਹੋ ਨਾ, ਤਾਂ ਆਹ ਜਗ੍ਹਾ ਜਮਾਂ ਨਾ ਮਿਸ ਕਰਿਓ ਬਾਈ ਬਣ ਕੇ ਯਾਰ, ਹੈਂ। ਤਰਲੇ ਮਿੰਨਤਾਂ ਨੇ ਯਾਰ, ਹੈਂ, ਵੀਰ ਬਣ ਕੇ ਉਰੇ ਜ਼ਰੂਰ ਆਇਓ, ਹੈਂ, ਠੀਕ ਹੈ। ਬੜਾ ਸੋਹਣਾ, ਬੜਾ ਆਨੰਦ ਆ ਰਿਹਾ, ਸਵਰਗਾਂ ਦਾ ਆਨੰਦ ਆ ਰਿਹਾ, ਸਵਰਗ ਦਾ, ਠੀਕ ਹੈ। ਭੈਣ ਜੀ ਮਿਲੇ ਨੇ, ਉੱਪਰ ਜਾ ਰਹੇ ਨੇ, ਕੇਲੇ ਵੇਚ ਰਹੇ ਨੇ। ਇਹਦੇ ਅੰਦਰ ਕੇਲਾ ਆ ਉੱਪਰ ਦੇਖੋ, ਸਿਰ ਦੇ ਉੱਪਰ ਰੱਖਿਆ ਹੋਇਆ। ਧੰਨ ਨੇ ਯਾਰ ਇਹ ਲੋਕ, ਕਿਵੇਂ ਪਹਾੜਾਂ ਵਿੱਚ ਗੁਜ਼ਾਰਾ ਕਰਦੇ ਨੇ ਆਪਣਾ, ਹਨਾ, ਕਮਾਲ ਆ ਯਾਰ। ਸੋ ਬਾਈ, ਅਸੀਂ ਪਹੁੰਚ ਤਾਂ ਗਏ ਸੀਗੇ ਕੇਬਲ ਕਾਰ ਦੇ ਕੋਲ, ਪਰ ਸਾਡੇ ਕਰਮ ਬਹੁਤ ਠੰਡੇ ਨੇ। ਆਹ ਦੇਖ ਸਕਦੇ ਹੋ, ਆਹ ਹੋਟਲ ਜਿਹੜਾ ਮੈਂ ਤੁਹਾਨੂੰ ਨੀਚੇ ਤੋਂ ਦਿਖਾ ਰਿਹਾ ਸੀ ਨਾ, ਇਹ ਹੋਟਲ ਨੀਚੇ ਤੋਂ ਬਹੁਤ ਉੱਚਾ ਹੋਟਲ ਹੈ ਇਹ। ਇਹਦੇ ਅੰਦਰ ਹੀ ਉਹ ਕੇਬਲ ਕਾਰ ਚੱਲਦੀ ਆ। ਆਹ ਕੰਮ ਚੱਲ ਰਿਹਾ, ਤਾਂ ਕਰਕੇ 2 ਦਿਨ ਵਾਸਤੇ ਬੰਦ ਕੀਤੀ ਹੋਈ ਆ ਇਹਨਾਂ ਨੇ। ਸੋ ਅੱਜ ਅਸੀਂ ਨਹੀਂ ਕਰ ਰਹੇ। ਅਗਰ ਆਣਾ ਇੱਥੋਂ ਤੁਸੀਂ ਇਹਦੇ ਅੰਦਰ ਆ ਸਕਦੇ ਹੋ। ਇੱਥੋਂ ਆਉਣ ਜਾਣ ਦਾ ਕਿਰਾਇਆ 600 ਰੁਪਇਆ ਨੇਪਾਲੀ, 600 ਰੁਪਏ ਦੇਣੇ ਆ, ਉੱਪਰੋਂ ਨੀਚੇ ਲੈ ਕੇ ਜਾਣਗੇ, ਨੀਚੋਂ ਉੱਪਰ ਲੈ ਕੇ ਜਾਣਗੇ, ਠੀਕ ਹੈ, 600 ਰੁਪਏ। ਪਰ ਅਸੀਂ ਨਹੀਂ ਕਰ ਰਹੇ, ਅਸੀਂ ਜਾ ਰਹੇ ਹਾਂ ਵਾਪਸ ਨੀਚੇ। ਸੋ ਬਾਈ, ਕੇਬਲ ਕਾਰ ਤਾਂ ਮਿਲੀ ਨਹੀਂ, ਉੱਥੋਂ ਹੁਣ ਨੀਚੇ ਉਤਰ ਕੇ ਆਇਆ। ਬੜੀ ਦੂਰ ਆ ਯਾਰ, ਕੰਮ ਔਖਾ ਯਾਰ। ਵੈਸੇ ਟਰੈਵਲ ਕਰਨਾ ਬਹੁਤ ਜ਼ਿਆਦਾ ਔਖਾ ਬਾਈ, ਪਤਾ ਨਹੀਂ ਲੋਕੀ ਕਿਵੇਂ ਘੁੰਮੀ ਜਾਂਦੇ ਨੇ ਯਾਰ, ਹਨਾ। ਬਾਈ ਖਾਣਾ ਖਾਣ ਲੱਗਿਆ, ਥੋੜ੍ਹੇ ਜਿਹੇ ਗੋਲ ਗੱਪੇ ਜਿਹੇ ਖਾਣ ਲੱਗਿਆ। ਹੁਣ ਉਹ ਖੜੀ ਸਾਡੀ ਬੱਸ, ਉਹਦੇ ਵਿੱਚ ਨੀਚੇ ਜਾਵਾਂਗੇ, ਨੀਚੋਂ ਫਿਰ ਦੁਬਾਰੇ ਉੱਥੋਂ ਡੁਮਰੇ ਤੋਂ ਬੱਸ ਫੜ ਕੇ ਜਾਵਾਂਗੇ ਕਾਠਮੰਡੂ। ਅਸੀਂ ਤੇ ਪਾਣੀ ਪੂਰੀ ਖਾਣ ਲੱਗੇ ਹਾਂ, ਗੋਲ ਗੱਪੇ ਆਂਟੀ ਜੀ ਬਣਾ ਰਹੇ ਨੇ। ਧਨੀਆ ਕੱਟਿਆ, ਪਿਆਜ਼ ਕੱਟਿਆ ਤੇ ਮਸਾਲਾ ਜਿਹਾ ਪਾਇਆ ਗਲਾਸ ਦੇ ਵਿੱਚ। ਲੱਗਦਾ ਸਾਨੂੰ ਗਲਾਸ ਦੇ ਵਿੱਚ ਪਾਣੀ ਦੇਣਗੇ ਪਾ ਕੇ, ਤੇ ਸਾਨੂੰ ਇੱਕ ਇੱਕ ਗੋਲ ਗੱਪਾ ਦੇ ਦੇਣਗੇ, ਕਿਉਂਕਿ ਤੁਸੀਂ ਚੱਕੀ ਜਾਓ ਆਪਣਾ ਆਪਣਾ, ਉਹ 'ਚ ਪਾ ਕੇ ਪੀ ਜਾਓ। ਲੱਗਦਾ ਇਦਾਂ ਬਣਾਊਗੀ ਆਂਟੀ। ਉਹ ਦੇਖੋ, ਆਂਟੀ ਨੇ ਬਣਾਤੇ ਆਪਾਂ ਨੂੰ ਗੋਲ ਗੱਪੇ। 8 ਗੋਲ ਗੱਪੇ ਨੇ 50 ਰੁਪਏ ਦੇ ਨੇਪਾਲੀ।
ਸੋ ਲਓ ਜੀ, ਆਪਾਂ ਬੱਸ ਵਿੱਚੋਂ ਉਤਰ ਗਏ ਆ, bandipur ਤੋਂ ਨੀਚੇ ਆ ਗਏ ਦੁਬਾਰਾ। ਹੁਣ ਆਪਾਂ ਇੱਥੋਂ ਬੱਸ ਫੜ ਕੇ ਜਾਵਾਂਗੇ ਕਾਠਮੰਡੂ। ਕਾਠਮੰਡੂ ਜਾ ਕੇ ਵੀਡੀਓ the and ਕਰਾਂਗੇ। ਇੱਥੋਂ ਬੱਸ ਕਿੰਨੇ ਰੁਪਏ ਲੱਗਦੇ ਨੇ ਕਾਠਮੰਡੂ ਦੇ, ਉਹ ਵੀ ਤੁਹਾਨੂੰ ਦੱਸਾਂਗੇ। ਹੁਣ ਜਿਹੜਾ ਸਾਡੇ ਉੱਪਰੋਂ ਨੀਚੇ ਆਉਣ ਦੇ ਲੱਗੇ ਨੇ 120 ਰੁਪਏ ਦੁਬਾਰਾ, ਔਰ ਇੱਥੋਂ ਕਾਠਮੰਡੂ ਕਿੰਨਾ ਕਿਰਾਇਆ ਲੱਗਦਾ ਉਹ ਤੁਹਾਨੂੰ ਹੁਣ ਅੱਗੇ ਆ ਕੇ ਦੱਸਦੇ ਹਾਂ। ਉਹ ਸਾਹਮਣੇ ਤੋਂ ਬੱਸ ਮਿਲੂਗੀ ਕਾਠਮੰਡੂ ਦੀ। ਸੋ ਬਾਈ ਸਾਨੂੰ ਗੱਡੀ ਮਿਲੀ ਆ, ਟਰੈਵਲਰ ਜੀ ਹੁੰਦੀ ਹੈ ਜਿਹੜੀ, ਉਹ ਗੱਡੀ ਮਿਲੀ ਆ ਸਾਨੂੰ। ਇੱਥੋਂ ਲੈ ਕੇ ਜਾਊਗੀ 400 ਰੁਪਏ ਵਿੱਚ ਇੱਕ ਬੰਦੇ ਦਾ ਕਿਰਾਇਆ ਤੇ ਦੂਜੇ ਦਾ ਵੀ 400, 800 ਰੁਪਏ ਵਿੱਚ ਦੋਵੇਂ ਜਾਣੇ ਜਾਵਾਂਗੇ ਅਸੀਂ। ਤੇ ਵਿੱਚ ਗਾਣੇ ਚੱਲ ਰਹੇ ਨੇ, ਕਾਪੀਰਾਈਟ ਦਾ ਖਤਰਾ ਰਹਿੰਦਾ। ਸੋ ਅੱਗੇ ਜਾ ਕੇ ਬਾਕੀ ਗੱਲਬਾਤ ਦੱਸਾਂਗੇ ਤੁਹਾਨੂੰ।
ਬਾਈ ਨੇਪਾਲ ਦੇ ਵਿੱਚ ਡੀਜ਼ਲ ਦਾ ਰੇਟ ਆ 155 ਰੁਪਏ ਨੇਪਾਲੀ ਰੇਟ।
ਹੋਈ ਪਈ ਆ ਹਾਲਤ ਖਰਾਬ। ਹੁਣ ਆਹ ਪਲੇਟ ਜੀ ਲਈ ਆ ਅਸੀਂ ਨੇ, ਕੀ ਕਹਿੰਦੇ ਨੇ ਇਹਨੂੰ?
Fried rice bro.
Fried rice, ਠੀਕ ਆ, ਬੜਾ ਵਧੀਆ ਸਵਾਦ ਆ ਰਿਹਾ ਇਹਦਾ। ਤੇ ਆਹ ਨਿੱਕ ਮਿਲੀ ਆਪਾਂ ਨੂੰ 65 ਰੁਪਏ ਦੀ, 20 ਰੁਪਏ ਵਾਲੀ 65 ਰੁਪਏ ਦੀ ਮਿਲੀ ਆਪਾਂ ਨੂੰ ਇਹ, ਠੀਕ ਆ। ਸੋ ਇੱਥੋਂ ਆਪਣਾ 2 ਘੰਟੇ ਦਾ ਰਹਿ ਗਿਆ ਆਪਣਾ, 2 ਘੰਟੇ ਬਾਅਦ ਆਪਾਂ ਪਹੁੰਚ ਜਾਂਗੇ ਕਾਠਮੰਡੂ। ਉੱਥੇ ਜਾ ਕੇ ਸੌਵਾਂਗੇ ਆਰਾਮ ਨਾਲ, ਥੱਕੇ ਪਏ ਆ, ਹਾਰੇ ਪਏ ਆ। ਕੱਲ੍ਹ ਨੂੰ ਸਵੇਰੇ ਉੱਠਦੇ ਹੀ ਨਵੀਂ ਵੀਡੀਓ ਆਊਗੀ ਤੁਹਾਨੂੰ ਕੱਲ੍ਹ ਨੂੰ ਅਗਲੇ ਦਿਨ, ਤੇ ਫਿਰ ਦੇਖਦੇ ਹਾਂ ਉੱਥੋਂ ਦਾ ਕੀ ਕੁਝ ਖਾਸ ਹੈ ਉਹ ਦਿਖਾਵਾਂਗੇ, ਨਾਈਟ ਲਾਈਫ ਦਿਖਾਵਾਂਗੇ, ਜੋ ਵੀ ਹੈ ਸਾਰਾ ਕੁਝ ਦਿਖਾਵਾਂਗੇ ਕਾਠਮੰਡੂ ਦਾ। ਫਿਲਹਾਲ ਅਸੀਂ ਖਾਣਾ ਖਾਂਦੇ ਹਾਂ, ਭੁੱਖ ਲੱਗੀ ਪਈ ਆ, ਠੀਕ ਹੈ। ਆਹ ਗੱਡੀ 'ਚ ਅਸੀਂ ਆਏ ਹਾਂ, ਇਹਨੇ ਲਏ ਨੇ ਆਪਣੇ ਤੋਂ bandipur ਤੋਂ 400 ਰੁਪਏ ਇੱਕ ਬੰਦੇ ਦੇ ਕਾਠਮੰਡੂ ਤੱਕ। ਅਗਰ ਇਹ ਤੁਸੀਂ ਪੋਖਰਾ ਤੋਂ ਡਾਇਰੈਕਟ ਜਾਂਦੇ ਕਾਠਮੰਡੂ ਤਾਂ ਇਹ ਤੁਹਾਡੇ ਤੋਂ 700, 750 ਰੁਪਈਆ ਇੰਨੇ ਰੁਪਏ ਲੈਣੇ ਸੀਗੇ ਇਹਨੇ, ਠੀਕ ਹੈ। ਬਾਕੀ ਬੱਸਾਂ ਦਾ ਅਲੱਗ-ਅਲੱਗ ਕਿਰਾਇਆ ਹੁੰਦਾ, ਪਰ ਅਗਰ ਇਹ ਕਰਾਉਣੀ ਹੈ ਇਹ ਤੁਸੀਂ ਕਰਾ ਸਕਦੇ ਹੋ, ਬੜੀ ਵਧੀਆ ਚੀਜ਼ ਆ ਇਹ, ਬੜੀ ਭੱਜੀ ਜਾਂਦੀ ਆ ਵਧੀਆ, ਮਤਲਬ ਹੈ ਨਾ, ਬੱਸਾਂ ਨਾਲੋਂ ਤੇਜ਼ ਜਾਂਦੀ ਆ ਥੋੜ੍ਹੀ ਜਿਹੀ, ਘੱਟ ਟਾਈਮ ਦੇ ਵਿੱਚ ਤੁਹਾਨੂੰ ਇਹ ਸਿਰੇ ਲਾ ਦੂਗੀ। ਤੇ ਇਹ ਤੁਸੀਂ ਪੋਖਰਾ ਤੋਂ ਵੀ ਫੜ ਸਕਦੇ ਹੋ, ਤੁਸੀਂ ਕਾਠਮੰਡੂ ਤੋਂ ਪੋਖਰਾ ਜਾਣਾ ਤਾਂ ਵੀ ਤੁਸੀਂ ਇਹ ਫੜ ਸਕਦੇ ਹੋ, ਠੀਕ ਹੈ।
ਬਈ ਆਹ ਦੇਖੋ, ਅਸੀਂ ਨਾ ਖਾਣਾ ਖਾ ਕੇ ਇੱਥੇ ਪੈਸੇ ਦੇਣ ਲੱਗੇ ਸੀਗੇ ਤੇ ਜਿਹੜੀ ਇਸ ਕਾ ਬੋਤਲ ਪਈ ਆ ਇਹ ਆਪਣੇ 20 ਰੁਪਏ ਦੀ ਮਿਲਦੀ ਆ ਔਰ ਇਹਦੇ ਉੱਪਰ ਲਿਖਿਆ ਹੋਇਆ 50 ਰੁਪਏ, ਠੀਕ ਹੈ, MRP, ਔਰ ਇਹਨਾਂ ਨੇ ਲਾਈ ਸਾਨੂੰ 65 ਰੁਪਏ ਦੀ। ਇੱਦਾਂ ਲੁੱਟਦੇ ਨੇ ਸਾਲੇ ਇਹ।
ਸੋ ਹਾਂਜੀ ਦੋਸਤੋ, ਆਪਾਂ ਉਤਰ ਗਏ ਹਾਂ 10:30 ਵਜੇ, ਬੱਸ ਨੇ ਸਿਰੇ ਲਾਤਾ, ਉਹ ਟੈਕਸੀ ਜੀ ਸੀ ਕੀ ਸੀ ਜੋ ਟਰੈਵਲ ਸੀ ਹਨਾ, ਤੇ ਉਹਨੇ ਆਪਾਂ ਨੂੰ ਇੱਥੇ ਸਿਰੇ ਲਾਇਆ। ਇਹ ਆਪਾਂ ਉਤਰੇ ਹਾਂ ਬੱਸ ਪਾਰਕ, ਇੱਥੇ ਆਪਾਂ ਹੋਟਲ ਲੈ ਰਹੇ ਹਾਂ, ਬਿਲਕੁਲ ਸਸਤਾ ਰੇਟ ਹੈ, ਸ਼ਾਇਦ 600 ਰੁਪਏ ਵਿੱਚ ਆਪਾਂ ਨੂੰ ਮਿਲ ਜੂਗਾ। ਚੱਲਦੇ ਹਾਂ ਉੱਪਰ, ਤੁਹਾਨੂੰ ਦਿਖਾਉਣੇ ਆ ਪਹਿਲਾਂ ਉੱਪਰ ਹੋਟਲ ਜਾ ਕੇ ਕਿਵੇਂ ਦਾ, ਅਗਰ ਸਹੀ ਲੱਗਿਆ ਫਿਰ ਆਪਾਂ ਅੱਜ ਦੀ ਰਾਤ ਆਪਾਂ ਇੱਥੇ ਰੁਕਾਂਗੇ, ਕੱਲ੍ਹ ਨੂੰ ਆਪਾਂ ਸਾਰਾ ਘੁੰਮਾਂਗੇ ਕਾਠਮੰਡੂ ਔਰ ਰਾਤ ਨੂੰ ਘੁੰਮਾਂਗੇ ਆਪਾਂ ਨਾਈਟ ਲਾਈਫ, ਠੀਕ ਹੈ। ਸੋ ਚੱਲਦੇ ਹਾਂ ਉੱਪਰ। ਸੋ ਲਓ ਜੀ, ਆਪਾਂ ਆ ਗਏ ਹਾਂ ਹੋਟਲ 'ਚ ਚੌਥੀ ਮੰਜ਼ਿਲ ਤੇ। ਆ ਆਪਾਂ ਨੂੰ ਇੱਥੇ ਰੂਮ ਮਿਲਿਆ, ਦੋ ਡਬਲ ਬੈੱਡ ਲੱਗੇ ਹੋਏ, ਇੱਕ ਡਬਲ ਬੈੱਡ ਆ, ਦੋ ਸਿੰਗਲ ਬੈੱਡ ਲੱਗੇ ਹੋਏ ਨੇ, ਠੀਕ ਹੈ, ਦੇਖ ਸਕਦੇ ਹੋ। ਇੱਧਰ ਅਟੈਚ ਬਾਥਰੂਮ ਲੈਟਰਿਨ ਨਾਲ ਹੈ ਇਹਦੇ। ਤੇ ਇਹਦਾ ਜਿਹੜਾ ਆਪਾਂ ਨੂੰ ਕਿਰਾਇਆ ਉਹ ਪਿਆ ਸਿਰਫ 300 ਰੁਪਏ, ਠੀਕ ਹੈ।
ਔਰ ਮਤਲਬ ਕਿ ਅਸੀਂ ਦੋ ਬੰਦੇ ਆ, ਦੋ ਬੰਦਿਆਂ ਨੂੰ 300-300 ਆਊਗਾ। ਟੋਟਲ ਇਹਦਾ 600 ਰੁਪਏ ਆ ਨੇਪਾਲੀ, ਇੰਡੀਆ ਦਾ ਲਗਾ ਲਓ 450, 400 ਦੇ ਲਾਗੇ ਸਾਗੇ ਹੋਊਗਾ। ਮੇਰੇ ਕੋਲ ਬਹੁਤ ਵਧੀਆ ਰੇਟ ਮਿਲ ਗਿਆ ਸਾਨੂੰ। ਤੇ ਇੱਥੋਂ ਜਿਹੜੇ ਥਮੇਲ ਮੇਨ ਮਾਰਕੀਟ ਆ, ਮੇਨ ਕਾਠਮੰਡੂ ਦੀ ਲੋਕੇਸ਼ਨ ਦੇਖਣ ਵਾਲੀ ਆ, ਘੁੰਮਣ ਵਾਲੀ ਆ ਹਨਾ, ਔਰ ਨਾਈਟ ਲਾਈਫ ਦੇਖਣ ਵਾਲੀ ਆ, ਉਹ ਇੱਥੋਂ 4-5 ਕਿਲੋਮੀਟਰ ਆ ਸਾਰੀ, ਬਿਲਕੁਲ ਲਾਗੇ ਹੀ ਆ, ਠੀਕ ਹੈ। ਸੋ ਇਹ ਇਦਾਂ ਦਾ ਰੂਮ ਆ, ਦੇਖ ਸਕਦੇ ਹੋ, ਠੀਕ ਆ। ਆਹ ਸਾਡੇ ਬੈਗ ਪਏ ਨੇ। ਸੋ ਅੱਜ ਅਸੀਂ ਬਹੁਤ ਜ਼ਿਆਦਾ ਥੱਕ ਗਏ ਔਰ ਅੱਜ ਦੀ ਵੀਡੀਓ ਕਿਵੇਂ ਲੱਗੀ ਹੈ ਜਰੂਰ ਦੱਸੋ ਕਮੈਂਟ ਕਰਕੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।